ਇਹ ਬਾਗ ਲਾਇਆ ਜਦੋਂ ਤੋਂ ਨਾਲ ਹੀ ਸਾਡੇ ਪੇਪਰ ਮਿੱਲ ਹੈ ਤੇ ਪੇਪਰ ਮਿੱਲ ਜਿਹੜੀ ਕੁੰਤਮ ਪੇਪਰ ਮਿੱਲ ਸੈਲਾ ਆ, ਉਹਦੀ ਸਾਰੀ ਸੁਆਹ ਜਿਹੜੀ ਆ ਉਹ ਬਾਗ ਤੇ ਪੈਂਦੀ ਆ। ਔਰ ਇੰਨੇ ਸਾਲਾਂ ਤੋਂ ਇਹਨੂੰ ਫਲ ਲੱਗਦਾ, ਉਹਦੀ ਸੁਆਹ ਪੈਣ ਨਾਲ, ਉਹਦੀਆਂ ਗੈਸਾਂ ਨਾਲ ਇਹਦਾ ਕੇਰਾ ਪੈ ਜਾਂਦਾ, ਹਰ ਵਾਰ ਇਹ ਨੁਕਸਾਨ ਹੁੰਦਾ ਮੇਰਾ। ਮੈਂ ਇਸ ਕਰਕੇ ਹੀ ਸੈਲਾ ਪੇਪਰ ਕੁੰਤਮ ਪੇਪਰ ਮਿੱਲ ਦੀ ਵਜ੍ਹਾ ਨਾਲ ਮੈਂ ਬਰਬਾਦ ਹੋ ਗਿਆ। ਮੇਰਾ ਲੋਨ ਇਸ ਵੇਲੇ ਪੰਦਰਾਂ ਲੱਖ ਦਾ ਜਿਹੜਾ ਉਹ ਇਸ ਬਾਗ ਤੇ ਹੀ ਲੱਗ ਗਿਆ, ਸਾਰੇ ਪੈਸੇ ਲਾ ਲਾ ਕੇ। ਇਹ ਬਾਗ ਕੋਈ ਹੁਣ ਇਸ ਵੇਲੇ ਪ੍ਰੋਫਿਟ ਨਹੀਂ ਦਿੰਦਾ। ਕਿਸੇ ਸਾਲ ਹੀ ਕਿਤੇ ਰੋਟੀ ਖਾਣ ਨੂੰ ਪੈਸੇ ਮਿਲਦੇ ਆ, ਨਹੀਂ ਤੇ ਇਹਦਾ ਕੇਰਾ ਪੈ ਜਾਂਦਾ ਸਿਰਫ ਕੁੰਤਮ ਪੇਪਰ ਮਿੱਲ ਦੀ ਸੁਆਹ ਦੀ ਵਜ੍ਹਾ ਨਾਲ। ਹਾਂਜੀ, ਮੈਂ ਜੀ ਗੁਰਮੁਖ ਸਿੰਘ ਸੋਢੀ, ਪਿੰਡ ਜੀਵਨਪੁਰ ਜੱਟਾਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਇਸ ਤਰ੍ਹਾਂ ਜੀ ਇੱਕ ਟਾਈਮ ਆਇਆ ਸੀ ਦੋ ਹਜ਼ਾਰ ਛੇ ਸੱਤ ਦੇ ਵਿੱਚ, ਖੇਤੀਬਾੜੀ ਮਹਿਕਮੇ ਨੇ ਕਿਸਾਨਾਂ ਨੂੰ ਜਾਗਰੂਕ ਕਰਕੇ ਕਿੰਨੂ ਦੇ ਬਾਗ ਲਾਉਣ ਲਈ ਪ੍ਰੇਰਿਆ। ਉਦੋਂ ਸਾਨੂੰ ਇਹ ਵੀ ਲਾਲਚ ਦਿੱਤਾ ਗਿਆ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਕੋਕਾ ਕੋਲਾ ਫੈਕਟਰੀ ਦੇ ਨਾਲ ਜੂਸ ਵਾਲੀ ਫੈਕਟਰੀ ਲੱਗ ਰਹੀ ਆ ਤੇ ਉਹ ਜਿਹੜਾ ਕਿੰਨੂ ਆ ਸਾਰਾ ਹੀ ਉੱਥੇ ਜਾਣਾ। ਆਪਾਂ ਦੋ ਹਜ਼ਾਰ ਸੱਤ 'ਚ ਬਾਗ ਲੈ ਆਏ ਆ ਕਰਜ਼ਾ ਲੈ ਕੇ, ਲੋਨ ਬਣਾ ਕੇ। ਇਹਦਾ ਮੈਨੂੰ ਹੁਣ ਇਸ ਵੇਲੇ ਜਿਹੜੀ ਮੈਂ ਆਪਣੇ ਦਿਲ ਦੇ ਦੁੱਖ ਦੱਸਣੇ ਚਾਹਨਾ ਉਹ ਇਹ ਆ, ਇਹ ਬਾਗ ਲਾਇਆ ਜਦੋਂ ਤੋਂ ਨਾਲ ਹੀ ਸਾਡੇ ਪੇਪਰ ਮਿੱਲ ਹੈ ਤੇ ਪੇਪਰ ਮਿੱਲ ਜਿਹੜੀ ਕੁੰਤਮ ਪੇਪਰ ਮਿੱਲ ਸੈਲਾ ਆ, ਉਹਦੀ ਸਾਰੀ ਸੁਆਹ ਜਿਹੜੀ ਆ ਉਹ ਬਾਗ ਤੇ ਪੈਂਦੀ ਆ। ਔਰ ਇੰਨੇ ਸਾਲਾਂ ਤੋਂ ਇਹਨੂੰ ਫਲ ਲੱਗਦਾ, ਉਹਦੀ ਸੁਆਹ ਪੈਣ ਨਾਲ, ਉਹਦੀਆਂ ਗੈਸਾਂ ਨਾਲ ਇਹਦਾ ਕੇਰਾ ਪੈ ਜਾਂਦਾ, ਹਰ ਵਾਰ ਇਹ ਨੁਕਸਾਨ ਹੁੰਦਾ ਮੇਰਾ। ਮੈਂ ਇਸ ਕਰਕੇ ਹੀ ਸੈਲਾ ਪੇਪਰ ਕੁੰਤਮ ਪੇਪਰ ਮਿੱਲ ਦੀ ਵਜ੍ਹਾ ਨਾਲ ਮੈਂ ਬਰਬਾਦ ਹੋ ਗਿਆ। ਮੇਰਾ ਲੋਨ ਇਸ ਵੇਲੇ ਪੰਦਰਾਂ ਲੱਖ ਦਾ ਜਿਹੜਾ ਉਹ ਇਸ ਬਾਗ ਤੇ ਹੀ ਲੱਗ ਗਿਆ, ਸਾਰੇ ਪੈਸੇ ਲਾ ਲਾ ਕੇ। ਇਹ ਬਾਗ ਕੋਈ ਹੁਣ ਇਸ ਵੇਲੇ ਪ੍ਰੋਫਿਟ ਨਹੀਂ ਦਿੰਦਾ। ਕਿਸੇ ਸਾਲ ਹੀ ਕਿਤੇ ਰੋਟੀ ਖਾਣ ਨੂੰ ਪੈਸੇ ਮਿਲਦੇ ਆ, ਨਹੀਂ ਤੇ ਇਹਦਾ ਕੇਰਾ ਪੈ ਜਾਂਦਾ ਸਿਰਫ ਕੁੰਤਮ ਪੇਪਰ ਮਿੱਲ ਦੀ ਸੁਆਹ ਦੀ ਵਜ੍ਹਾ ਨਾਲ। ਔਰ ਉਹ ਸੁਆਹ ਜਿਹੜੀ ਆ ਉਹ ਇਸ ਵੇਲੇ ਸਾਡੇ ਪੂਰੇ ਇਲਾਕੇ ਨੂੰ ਖਰਾਬ ਕਰ ਰਹੀ ਆ। ਸੈਲਾ ਪੇਪਰ ਮਿੱਲ ਦੀ ਵਜ੍ਹਾ ਨਾਲ ਸਾਰੀ ਇਲਾਕੇ ਦੀ ਸਾਡੀ ਜ਼ਮੀਨ ਖਰਾਬ ਹੋ ਗਈ ਆ। ਇਹਦੇ ਕੈਮੀਕਲ ਉੱਡ ਕੇ ਪੈਂਦੇ ਆ। ਔਰ ਮੇਰਾ ਜਿੰਨਾ ਵੀ, ਮੈਂ ਤਾਂ ਆਪਣਾ ਰੋਟੀ ਖਾਣ ਤੋਂ ਵੀ ਆਵਾਜ਼ਾਰ ਹੋ ਗਿਆ, ਕਿਉਂਕਿ ਬੈਂਕ ਵਾਲੇ ਅੱਜ ਕੱਲ੍ਹ ਮੇਰੇ ਲੋਨ ਦੇ ਪਿੱਛੇ ਪਏ ਆ, ਲੋਨ ਦਿਓ ਜੀ। ਉਹ ਲੋਨ ਦੇਣਾ ਕਿੱਥੋਂ ਆ ਜੀ? ਹਰ ਵਾਰੀ ਫਸਲ ਤੇ ਇਹਦੇ ਇਹਦਾ ਇੱਕ ਇੱਕ ਜਿਹੜਾ ਫਲ ਆ, ਜਦੋਂ ਜੇ ਸਾਨੂੰ ਪੱਕਿਆ ਮਿਲਦਾ ਤਾਂ ਇੱਕ ਇੱਕ ਫਲ ਨੂੰ ਦੋ ਦੋ ਵਾਰੀ ਕੱਪੜੇ ਨਾਲ ਸਾਫ਼ ਕਰਕੇ ਮਾਰਕੀਟ 'ਚ ਲਿਜਾਣਾ ਪੈਂਦਾ। ਇੰਨੀ ਲੇਬਰ ਲੱਗਦੀ ਉਹਦੇ ਤੇ ਕਿ ਉਸ ਲੇਬਰ ਫਿਰ ਸਾਨੂੰ ਪੂਰੀ ਨਹੀਂ ਹੁੰਦੀ, ਸਾਡੇ ਖਰਚੇ ਵੱਧ ਜਾਂਦੇ ਆ, ਜ਼ਿਆਦਾ ਕੇਰਾ ਪੈ ਜਾਂਦਾ ਜਾਂ ਉੱਤੇ ਲੇਬਰ ਇੰਨੀ ਪੈਂਦੀ ਆ ਉਹਨੂੰ ਸਾਫ਼ ਕਰਨ ਲਈ ਕਿ ਸਾਡਾ ਹਾਲਾਤ ਖਰਾਬ ਹੋ ਗਏ, ਮੈਂ ਬਰਬਾਦ ਹੋ ਗਿਆ, ਮੇਰੀ ਆਪਣੀ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਆ। ਕਿਉਂਕਿ ਮੇਰੇ ਕੋਲ ਇਹੀ ਜ਼ਮੀਨ ਹੈ ਢਾਈ ਕਿੱਲੇ, ਇਹਦੇ ਤੇ ਮੇਰੀ ਰੋਟੀ ਰੋਜੀ ਚੱਲਦੀ ਸੀਗੀ। ਔਰ ਇਹ ਕੁੰਤਮ ਪੇਪਰ ਮਿਲ ਦੀ ਵਜ੍ਹਾ ਨਾਲ ਇਹ ਸਾਰੀ ਬਰਬਾਦੀ ਦਾ ਕਾਰਨ ਮੇਰੇ। ਇਸ ਕਰਕੇ ਮੈਂ ਪੰਜਾਬ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਤੱਕ ਮੇਰੀ ਪੁਕਾਰ ਹੈ ਇੱਕ ਗਰੀਬ ਕਿਸਾਨ ਦੀ ਕਿ ਮੇਰਾ ਨੁਕਸਾਨ ਦੀ ਪੂਰਤੀ ਕੀਤੀ ਜਾਵੇ, ਮੈਨੂੰ ਪੇਪਰ ਮਿਲ ਤੋਂ ਮੁਆਵਜ਼ਾ ਦਿਆ ਜਾਵੇ ਜਾਂ ਗੌਰਮੈਂਟ ਦੇਵੇ, ਕਿਉਂਕਿ ਬਾਗ ਵੀ ਗੌਰਮੈਂਟ ਨੇ ਲਵਾਏ ਆ। ਗੌਰਮੈਂਟ ਆਪ ਖੇਤੀਬਾੜੀ ਮਹਿਕਮੇ ਸਾਨੂੰ ਪ੍ਰੇਰਦੀ ਆ, ਕਦੇ ਬਾਗਾਂ ਲਈ, ਕਦੇ ਕਿਸੇ ਲਈ, ਕਦੇ ਕਿਸੇ ਲਈ। ਅਤੇ ਮੇਰਾ ਹੁਣ ਇਸ ਵੇਲੇ ਮੇਰੀ ਤੇ ਬਰਬਾਦੀ ਹੋ ਚੁੱਕੀ ਆ ਔਰ ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਕੁੰਤਮ ਪੇਪਰ ਮਿਲ ਨੂੰ ਰੋਕਿਆ ਜਾਵੇ, ਇਹਨੂੰ ਤੇ ਬੰਦ ਹੀ ਕਰ ਦਿੱਤਾ ਜਾਵੇ, ਤਾਂ ਹੀ ਸਾਡਾ ਇਲਾਕਾ ਬਚੂਗਾ। ਸੈਲਾ ਪੇਪ ਕੁੰਤਮ ਪੇਪਰ ਮਿਲ ਨੂੰ ਬਿਲਕੁਲ ਬੰਦ ਕੀਤਾ ਜਾਵੇ ਤਾਂ ਚਾਲੀ ਸਾਲ ਬਾਅਦ ਥੱਲੇ ਦਾ ਪਾਣੀ ਠੀਕ ਹੋਣਾ। ਇਹਨੇ ਥੱਲੇ ਦਾ ਪਾਣੀ ਵੀ ਠੀਕ ਕਰਤਾ, ਆਬੋ ਹਵਾ ਵੀ ਠੀਕ ਖਰਾਬ ਕਰ ਦਿੱਤੀ ਆ। ਥੱਲੇ ਦਾ ਪਾਣੀ ਵੀ ਖਰਾਬ ਕਰ ਦਿੱਤਾ, ਆਬੋ ਹਵਾ ਵੀ ਖਰਾਬ ਕਰ ਦਿੱਤੀ ਪੂਰੇ।